Hello guys, welcome back to my YouTube channel. I hope so ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਇੱਕ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਥੋੜਾ ਥੋੜਾ ਥੱਕੇ ਹੋਏ ਆ ਗਾਇਜ਼, ਪਸੀਨੋ ਪਸੀਨੀ ਹੋਏ ਪਏ ਆ। ਤੇ ਕਿਉਂ ਹੋਏ ਹੋਏ ਆ, ਤੁਹਾਨੂੰ ਪਤਾ ਸੀ ਆਪਾਂ ਕਾਫੀ ਟਾਈਮ ਤੋਂ ਵਲੌਗ ਕੰਟੀਨਿਊ ਨਹੀਂ ਕਰ ਪਾ ਰਹੇ ਤੇ ਕੁਛ ਕੁ ਤਿਆਰੀਆਂ ਚੱਲ ਰਹੀਆਂ ਸੀਗੀਆਂ ਤੇ ਵਲੌਗ ਮੈਂ ਵੀ ਕਿਹਾ ਯਾਰ ਹੁਣ ਕੀ ਆਪਾਂ ਤੁਹਾਨੂੰ ਦਿਖਾਈ ਜਾਈਏ, ਤੇ ਹੁਣ ਜਦ ਕੋਈ ਟੂਰ ਵਗੈਰਾ ਕਰਾਂਗੇ ਤੇ ਉਹਦੀ ਵਲੌਗ ਕਰਾਂਗੇ ਸਟਾਰਟ। ਤੇ ਹੁਣ ਉਹ ਟਾਈਮ ਆ ਚੁੱਕਿਆ ਤੇ ਇੱਧਰ ਪਿਆ ਆਪਣੇ ਕੋਲ ਸਾਰਾ ਸਮਾਨ ਕੀਤਾ ਹੋਇਆ ਰੈਡੀ, ਬਿਲਕੁਲ ਰਾਈਡਰਸ ਦੀ ਤਰ੍ਹਾਂ, ਤੇ ਬੈਕ ਪੈਕ ਕਰਾਂਗੇ ਆਪਾਂ ਪ੍ਰੋਪਰ। ਤੇ ਕਿੱਥੇ ਜਾ ਰਹੇ ਹਾਂ ਉਹ ਤਾਂ ਹੁਣ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਹੀ ਪਤਾ ਲੱਗੂਗਾ। ਤੇ ਉਹਦੇ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਣਾ ਬੈਕ ਪੈਕ। ਬਸ ਇਹ ਆ ਵੀ ਤੁਹਾਨੂੰ ਇੰਨਾ ਕੁ ਦੱਸ ਦਈਏ, ਹਿੰਟ ਦੇ ਦਈਏ ਕਿ ਪੰਜਾਬ ਤੋਂ ਬਾਹਰ ਜਾ ਰਹੇ ਹਾਂ। ਤੇ ਚਲੋ ਫਿਰ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਵਲੌਗ ਨੂੰ ਕਰਦੇ ਹਾਂ ਕੰਟੀਨਿਊ। ਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਆਪਣਾ ਸਾਥ ਦੇਣਗੇ ਮਿਸਟਰ ਰੁਦਰ ਜੀ, ਜੋ ਕਿ ਆਪਣਾ ਕੈਮਰਾ ਹੈਂਡਲ ਕਰਨਗੇ। ਤੇ ਆਜੋ ਫਿਰ ਵਲੌਗ ਨੂੰ ਕਰਦੇ ਹਾਂ ਕੰਟੀਨਿਊ। ਸੋ ਹਾਂਜੀ ਗਾਇਜ਼, ਆਪਣਾ ਜੋ ਵੀ ਸੈਟਅਪ ਆਪਾਂ ਲੈ ਕੇ ਜਾ ਰਹੇ ਹਾਂ ਆਪਣੇ ਨਾਲ, ਬੈਕਪੈਕ ਪੂਰਾ, ਜੋ ਵੀ ਸਮਾਨ ਆਪਾਂ ਕੈਰੀ ਕਰਾਂਗੇ ਆਪਣੇ ਦੋ ਦਿਨ ਦੇ ਟੂਰ ਦੇ ਵਿੱਚ। ਤੇ ਚਲੋ ਫਿਰ ਆਪਾਂ ਇੱਕ ਇੱਕ ਕਰਕੇ ਤੁਹਾਨੂੰ ਐਕਸਪਲੇਨ ਕਰਦੇ ਹਾਂ ਕਿ ਜੋ ਵੀ ਆਪਾਂ ਸਮਾਨ ਲੈ ਕੇ ਜਾ ਰਹੇ ਹਾਂ ਉਹ ਯੂਜ਼ਫੁਲ ਕਿੰਨਾ ਕਾ। ਤੇ ਹੁਣ ਇਹ ਤਾਂ ਜਾ ਕੇ ਹੀ ਪਤਾ ਚੱਲੂਗਾ ਵੀ ਯੂਜ਼ਫੁਲ ਹੈਗਾ ਕਿ ਨਹੀਂ, ਪਰ ਆਪਾਂ ਆਪਣੇ ਵੱਲੋਂ ਕੈਰੀ ਕਰ ਰਹੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੋ ਕਿ ਰਾਈਡ ਦੇ ਵਿੱਚ ਜੋ ਵੀ ਮੋਸਟ ਇੰਪੋਰਟੈਂਟ ਚੀਜ਼ ਆ, ਉਹ ਆਪਣਾ ਹੈਲਮਟ, ਜੋ ਜੋ ਕਿ ਆਪਾਂ ਨੂੰ ਪ੍ਰੋਟੈਕਸ਼ਨ ਦਊਗਾ। ਇਹ ਤਾਂ ਤੁਹਾਨੂੰ ਪਤਾ ਹੀ ਆ, ਆਪਾਂ ਇਹਦੀ ਅਨਬਾਕਸਿੰਗ ਕਰਤੀ ਸੀ, ਸਟੱਡ ਬ੍ਰਾਂਡਿੰਗ ਆ। ਤੇ ਇਹਦੇ ਨਾਲ ਆਪਾਂ ਮਾਊਂਟ ਅਟੈਚ ਕੀਤਾ ਹੋਇਆ, ਜੋ ਕਿ ਇਹਦੇ ਵਿੱਚ ਆਪਾਂ ਫੋਨ ਤੁਹਾਨੂੰ ਪਤਾ ਹੀ ਆ, ਆਪਾਂ ਯੂਜ਼ ਕਰਦੇ ਆ। ਤੇ ਸੈਕੰਡ ਇੰਪੋਰਟੈਂਟ ਚੀਜ਼ ਆ ਗਾਇਸ, ਸੇਫਟੀ ਪਰਪਸ ਦੇ ਲਈ ਰਾਈਡਿੰਗ ਗਲਵਸ, ਇਹ ਵੀ ਆਪਾਂ ਯੂਜ਼ ਕਰਾਂਗੇ। ਤੇ ਬਾਈਕ ਵਗੈਰਾ ਚਲਾਉਣ ਦੇ ਵਿੱਚ ਇਹ ਵੀ ਬਹੁਤ ਇੰਪੋਰਟੈਂਟ ਚੀਜ਼ ਆ। ਤੇ ਥੋੜੀ ਜਿਹੀ ਜ਼ਬਾਨ ਲੜਖੜਾ ਰਹੀ ਆ, ਗਰਮੀ ਆ ਕਿਉਂਕਿ ਵੱਡਾ ਪੱਖਾ ਨਹੀਂ ਲਗਾਇਆ ਹੋਇਆ, ਉੱਪਰ ਛੱਤ ਵਾਲੇ ਚੱਲ ਤੇ ਡੋਰ ਬੰਦ ਆ ਤਾਂ ਕਿ ਬਾਹਰ ਦੀ ਕੋਈ ਨੋਇਸ ਵਗੈਰਾ ਨਾ ਆਵੇ। ਤੇ ਹੁਣ ਸ਼ੂਟ ਵਗੈਰਾ ਕਰਨ ਦੇ ਵਿੱਚ ਤਾਂ ਗਾਇਜ਼ ਹੁਣ ਮਿਹਨਤ ਲੱਗੂਗੀ, ਤੇ ਤੁਸੀਂ ਵੀ ਮਾੜੇ ਸਪੋਰਟ ਕਰ ਦਿਆ ਕਰੋ, ਲਾਈਕ ਵਗੈਰਾ ਕਰ ਦਿਆ ਕਰੋ, ਹੋਰ ਤਾਂ ਕੋਈ ਚੀਜ਼ ਹੈ ਨਹੀਂ, ਠੀਕ ਹੈ ਜੀ। ਤੇ ਹੁਣ ਅਗਲੀ ਚੀਜ਼ ਆ ਗਾਇਜ਼ ਆਪਣੇ ਕੋਲ ਚੈਸਟ ਬੈਗ। ਇਹਦੇ ਵਿੱਚ ਵੀ ਆਪਾਂ ਸਮਾਨ ਕੈਰੀ ਕਰਾਂਗੇ, ਜੋ ਵੀ ਤੁਹਾਡੇ ਡਾਕੂਮੈਂਟਸ ਹੋਣਗੇ, ਕੋਇਨਸ ਹੋਣਗੇ, ਮਨੀ ਹੋ ਗਈ, ਐਵਰੀਥਿੰਗ। ਜੋ ਇਹ ਵੀ ਮੈਂ ਫਸਟ ਟਾਈਮ ਟਰਾਈ ਕਰੂੰਗਾ। ਇਹਦੀ ਵੀ ਅਨਬਾਕਸਿੰਗ ਆਪਾਂ ਤੁਹਾਨੂੰ ਆਪਣੇ ਵਲੌਗਸ ਦੇ ਵਿੱਚ ਕੀਤੀ ਹੋਈ ਆ ਤੇ ਤੁਸੀਂ ਅਤੇ ਦੇਖ ਚੁੱਕੇ ਹੋਵੋਗੇ, ਜਿਨ੍ਹਾਂ ਨੇ ਨਹੀਂ ਦੇਖੀ ਉਹ ਵੀ ਦੇਖ ਲਿਓ ਅਨਬਾਕਸਿੰਗ ਵਾਲੇ ਵਲੌਗ ਦੇ ਵਿੱਚ। ਤੇ ਅਗਲੀ ਚੀਜ਼ ਆ ਗਾਇਜ਼ ਬੈਲਟ। ਇਹ ਵੀ ਨਾਰਮਲ ਜਿਹੀ ਚੀਜ਼ ਆ ਪਰ ਜ਼ਰੂਰੀ ਚੀਜ਼ ਆ, ਇਹ ਤੋਂ ਬਿਨਾਂ ਲੱਕ ਤੇ ਪੈਂਟ ਖੜਨੀ ਨਹੀਂ। ਬੋਟਲ ਤੁਹਾਨੂੰ ਦਿਖਾਤੀ ਹੈ। ਤੇ ਆਹ ਨੇ ਸਨ ਗਲਾਸਿਸ, ਜੋ ਕਿ ਮੈਂ ਅੱਜ ਹੀ ਖਰੀਦੇ ਨੇ। ਨਾਰਮਲ ਜਿਹੀ ਕੁਆਲਿਟੀ ਆ, ਬਸ ਆਪਾਂ ਟਾਈਮ ਸਾਰਨਾ ਸੀ, ਸਾਰ ਲਾਂਗੇ, ਤੇ ਚੀਪੈਸਟ ਪ੍ਰਾਈਸ ਤੇ ਮਿਲ ਗਏ। ਤੇ ਪੇਪਰ ਸੋਪ ਗਾਇਸ, ਇਹ ਵੀ ਜ਼ਰੂਰੀ ਚੀਜ਼ ਆ, ਹਾਈਜੀਨ ਰਹਿਣ ਲਈ ਆਪਾਂ ਨੂੰ ਯੂਜ਼ ਕਰਨ ਲਈ ਬਹੁਤ ਵਧੀਆ ਚੀਜ਼ ਆ। ਪਾਵਰ ਬੈਂਕ, ਇਹਦੇ ਨਾਲ ਆਪਣਾ ਜੋ ਵੀ ਗੈਜਟਸ ਨੇ, ਫੋਨ ਵਗੈਰਾ ਨੇ, ਮਾਈਕ ਆ, ਠੀਕ ਆ, ਉਹ ਇਹਦੇ ਨਾਲ ਯੂਜ਼ ਚਾਰਜ ਕਰਾਂਗੇ। ਤੇ ਦਸ ਹਜ਼ਾਰ ਐਮ ਐਚ ਦਾ ਇਸ ਟਾਈਮ ਮੈਂ ਫੁੱਲ ਚਾਰਜ ਕੀਤਾ ਹੋਇਆ ਇਹ, ਠੀਕ ਹੈ ਜੀ। ਤੇ ਆ ਮਲਟੀ ਪਲੱਗ ਆ, ਜੇ ਬਾਈ ਚਾਂਸ ਆਪਾਂ ਘੁੰਮਣ ਦੇ ਤੌਰ ਤੇ ਰੂਮ ਵਗੈਰਾ ਤਾਂ ਨਾਰਮਲੀ ਲੈਣਾ ਪਊਗਾ, ਤੇ ਤਿੰਨ ਜਾਂ ਚਾਰ ਜਣੇ ਹੁੰਦੇ ਵੀ ਆ ਅਸੀਂ, ਤਾਂ ਇੱਕ ਪਲੱਗ ਦੇ ਵਿੱਚ ਤਿੰਨ ਜਾਂ ਚਾਰ ਫੋਨ ਲੱਗ ਜਾਣਗੇ ਈਜ਼ੀਲੀ। ਤੇ ਅਗਲੀ ਚੀਜ਼ ਆ ਗਾਇਜ਼ ਅੰਡਰਵੇਅਰ, ਅੰਡਰਵੇਅਰ, ਅੰਡਰਵੇਅਰ। ਤੇ ਬਾਕੀ ਆ ਪਰਫਿਊਮ ਕੈਰੀ ਕਰ ਰਿਹਾ, ਇਹ ਵੀ ਮੈਂ ਹੁਣੇ ਲੈ ਕੇ ਆਇਆ ਜਸਟ। ਤੇ ਕੰਘਾ, ਠੀਕ ਹੈ ਜੀ। ਆ ਹੋ ਗਏ ਮੈਡੀਕਲ ਸਮਾਨ ਥੋੜਾ, ਇਹਦੇ ਵਿੱਚ ਦੋ ਤਿੰਨ ਮੈਡੀਸਿਨਸ ਵਗੈਰਾ ਐਡ ਕਰਨੀਆਂ ਨੇ, ਲਾਈਕ ਬੁਖਾਰ ਦੀ, ਪੇਨ ਕਿਲਰ, ਠੀਕ ਆ। ਤੇ ਆਹ ਸਨਸਕ੍ਰੀਨ, ਇਹ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਆ, ਤੇ ਇਹਦੇ ਇਹਦਾ ਯੂਜ਼ ਤੁਹਾਨੂੰ ਪਤਾ ਹੀ ਆ ਹੁਣ ਧੁੱਪ ਵਗੈਰਾ ਦੇ ਲਈ ਆ, ਤੇ ਬਾਈਕ ਵਗੈਰਾ ਰਾਈਡ ਕਰਨ ਦੇ ਵਿੱਚ ਵੀ ਇਹ ਬਹੁਤ ਇੰਪੋਰਟੈਂਟ ਆ। ਤੇ ਲਗਾ ਲਗੂ ਕੇ ਵੈਸੇ ਤਾਂ ਆਪਾਂ ਆਰਮਸ ਕੈਰੀ ਕਰ ਰਹੇ ਆ, ਪਰ ਫੇਰ ਵੀ ਆਪਾਂ ਯੂਜ਼ ਕਰਾਂਗੇ ਇਹਨੂੰ। ਤੇ ਆਹ ਨੇ ਆਰਮਸ, ਇਹ ਵੀ ਮੈਂ ਬ੍ਰਾਂਡ ਨਿਊ ਲੈ ਕੇ ਆਇਆ ਜਸਟ ਹੁਣੇ। ਤੇ ਆ ਗਏ ਆਪਣੇ ਸੌਕਸ, ਦੋ ਮੇਰੇ ਕੋਲ ਹੋਰ ਪਈਆਂ ਨੇ ਤੇ ਇੱਕ ਆਪਾਂ ਇਹ ਕੈਰੀ ਕਰਾਂਗੇ। ਦੋ ਤੋਂ ਤਿੰਨ ਸੌਕਸ ਲੈ ਕੇ ਜਾ ਰਹੇ ਹਾਂ ਆਪਾਂ। ਤੇ ਬਾਕੀ ਆ ਫੋਨ ਆ ਗਾਈਸ, ਜੇ ਤਾਂ ਆਪਾਂ ਮੋਟੋ ਵਲੌਗਸ ਕਰਾਂਗੇ ਫਿਰ ਤਾਂ ਆਪਾਂ ਇਹਨੂੰ ਮਾਊਂਟ ਦੇ ਵਿੱਚ ਸੈੱਟ ਕਰ ਲਾਂਗੇ, ਜੇ ਇਦਾਂ ਹੀ ਸਰਦਾ ਤਾਂ ਫਿਰ ਉਹ ਚੱਲੇ ਜਾਣਾ ਕੰਮ। ਤੇ ਹੁਣ ਆ ਜਾਓ ਇੱਧਰ ਕੱਪੜਿਆਂ ਵਾਲੇ ਸਿਸਟਮ 'ਚ। ਤੇ ਆਹ ਇੱਕ ਛੋਟਾ ਜਿਹਾ ਟਾਵਲ ਲੈ ਕੇ ਚੱਲੇ ਆਪਾਂ, ਫੇਸ ਵਗੈਰਾ ਹੈਂਡ ਵਾਸ਼ ਕਰਨ ਤੋਂ ਬਾਅਦ ਯੂਜ਼ ਕਰਨ ਲਈ। ਪੈਂਟ, ਸ਼ਰਟ, ਬਾਕੀ ਲੋਅਰ ਹੋ ਗਈ। ਇੱਧਰ ਆਹ ਇੱਕ ਪਰਨਾ ਗਾ ਬਹੁਤ ਲੰਬਾ, ਇਹ ਮੂੰਹ ਵਗੈਰਾ ਪੋਚਣ ਦੇ ਲਈ, ਨਹਾਉਣ ਵਗੈਰਾ ਦੇ ਲਈ ਇਹ ਵੀ ਠੀਕ ਹੈ। ਇੱਕ ਆਹ ਟੀ ਸ਼ਰਟ ਹੋ ਗਈ, ਆ ਬਨੈਣ, ਠੀਕ ਹੈ ਜੀ। ਅੰਡਰਗਾਰਮੈਂਟਸ ਹੋ ਗਏ, ਕਲੋਥਸ ਹੋ ਗਏ, ਠੀਕ ਆ। ਤੇ ਹੋਰ ਬਾਕੀ ਕੀ ਰਹਿ ਗਿਆ ਆਪਣਾ? ਇੱਕ ਹਾਂ ਆ ਮਾਈਕ ਲੱਗਿਆ ਹੋਇਆ, ਇਹ ਵੀ ਆਪਾਂ ਲੈ ਕੇ ਚੱਲੇ ਆ। ਤੇ ਇੱਕ ਫੋਨ ਤਾਂ ਤੁਹਾਨੂੰ ਪਤਾ ਜਿਹੜਾ ਮੇਨ ਫੋਨ ਆ ਆਪਣਾ ਸ਼ੂਟ ਹੋ ਰਿਹਾ ਜੀ ਇਹਦੇ ਵਿੱਚ, ਉਹ ਫੋਨ ਹੋ ਗਿਆ। ਤੇ ਬਾਕੀ ਗੋਰਿਲਾ ਪੋਡ, ਉਹ ਵੀ ਰੁਦਰ ਨੇ ਕੈਰੀ ਕੀਤਾ ਹੋਇਆ। ਤੇ ਹੁਣ ਆਪਣਾ ਸਮਾਨ ਰਹਿ ਚੁੱਕਿਆ ਬਸ, ਇਹ ਜਿੰਨਾ ਵੀ ਸਾਰਾ ਸੈਟਅਪ ਸੀਗਾ ਗਾਇਜ਼, ਉਹ ਤਿਆਰ ਹੋਊਗਾ ਇਸ ਬੈਗ ਦੇ ਵਿੱਚ। ਸਾਰਾ ਪੈਕ ਹੋਣ ਤੋਂ ਬਾਅਦ ਬੈਗ ਫੇਰ ਤੁਹਾਨੂੰ ਦਿਖਾਵਾਂਗੇ। ਉਹ ਸ਼ਾਇਦ ਤੁਹਾਨੂੰ ਹੁਣ ਜਦ ਜਾਵਾਂਗੇ ਆਪਾਂ ਟੂਰ ਤੇ ਉਹਦੀ ਦਿਖਾਵਾਂਗੇ। ਤੇ ਹੁਣ ਤੁਹਾਨੂੰ ਇੰਨਾ ਕੁ ਹਿੰਟ ਦੇ ਦਈਏ ਗਾਇਜ਼, ਇਹ ਆਪਾਂ ਪੰਜਾਬ ਦੇ ਵਿੱਚ ਨਹੀਂ ਰਾਈਡ ਹੋ ਰਹੀ ਇਸ ਟਾਈਮ, ਆਪਾਂ ਜਾ ਰਹੇ ਹਾਂ ਆਊਟ ਆਫ ਪੰਜਾਬ, ਪੰਜਾਬ ਤੋਂ ਬਾਹਰ ਜਾਵਾਂਗੇ। ਤੇ ਉਹਦੇ ਵਿੱਚ ਜਿੰਨਾ ਵੀ ਕਿ ਇੱਕ ਜਸਟ ਗਾਇਜ਼ ਸਟਾਰਟਅਪ ਆ। ਮੈਂ ਤੁਹਾਨੂੰ ਕਹਿੰਦਾ ਰਹਿੰਦਾ ਸੀ ਨਾ ਵੀ ਆਪਾਂ ਕੋਈ ਟੂਰ ਕਰਾਂਗੇ ਜਾਂ ਰਾਈਡ ਕਰਾਂਗੇ। ਮੇਰੇ ਲਈ ਗਾਇਜ਼ ਦਰਅਸਲ ਮੇਰੇ ਲਈ ਨਾ ਪਹਿਲਾ ਟੂਰ ਆ ਜੋ ਕਿ ਮੈਂ ਫਰੈਂਡਸ ਦੇ ਨਾਲ ਕਰ ਰਿਹਾ, ਹਲੇ ਸੋਲੋ ਨਹੀਂ ਕਰ ਰਹੇ, ਫਰੈਂਡਸ ਦੇ ਨਾਲ ਕਰ ਰਹੇ ਹਾਂ। ਹਲੇ ਥੋੜਾ ਜਿਹਾ ਤੁਹਾਨੂੰ ਪਤਾ ਇੱਕੋ ਦਮ ਆਪਾਂ ਸੋਲੋ ਨਹੀਂ ਕਰ ਸਕਦੇ, ਤੇ ਹੌਲੀ ਹੌਲੀ ਕਰਦੇ ਕਰਦੇ ਫਿਰ ਸੋਲੋ ਤੇ ਆਵਾਂਗੇ ਹੌਲੀ। ਤੇ ਇੱਕ ਲੈ ਕੇ ਜਾ ਰਹੇ ਹਾਂ ਗਾਇਜ਼ ਆਪਾਂ ਬੈੱਡ ਸ਼ੀਟ, ਠੀਕ ਹੈ ਜੀ। ਇਹ ਵੀ ਜੇ ਯੂਜ਼ ਹੋਇਆ ਤਾਂ ਕਰ ਲਾਂਗੇ, ਅਦਰਵਾਈਜ਼ ਰਹਿਣ ਦਾਂਗੇ, ਪਰ ਆਪਾਂ ਕੈਰੀ ਜ਼ਰੂਰ ਕਰ ਰਹੇ ਹਾਂ। ਤੇ ਬਸ ਇੰਨਾ ਕੁ ਆਪਣੇ ਕੋਲ ਗਾਇਸ ਸਮਾਨ ਸੀਗਾ। ਇੱਕ ਦੋ ਚੀਜ਼ਾਂ ਹੋਰ ਹੋਈਆਂ ਐਡ ਤਾਂ ਕਰ ਦਾਂਗੇ। ਕੱਪੜੇ ਤਾਂ ਹੋਣਗੇ ਹਲੇ ਗਾਇਜ਼ ਐਡ ਇਹਦੇ ਵਿੱਚ, ਬਾਕੀ ਦਾ ਸਮਾਨ ਇਨਫ ਆ। ਬਾਕੀ ਹਾਂ, ਇੱਕ ਆ ਆਪਣਾ ਫੋਨ ਦੇ ਐਕਸੈਸਰੀਜ਼ ਜੋ ਵੀ ਆ, ਚਾਰਜਰ ਵਗੈਰਾ, ਮਾਈਕ ਲਈ, ਮਾਈਕ ਦੇ ਚਾਰਜਿੰਗ ਵਗੈਰਾ ਸਾਰਾ, ਡਾਟਾ ਕੇਬਲ ਇਹ ਲੈ ਕੇ ਜਾ ਰਹੇ ਹਾਂ। ਤੇ ਹਾਂ, ਇੱਕ ਆਪਾਂ ਲੈ ਕੇ ਜਾ ਰਹੇ ਹਾਂ ਗਾਇਜ਼ ਸਪੋਰਟਸ ਸ਼ੂਜ਼। ਇਹ ਸਪੋਰਟਸ ਸ਼ੂਜ਼ ਆਪਾਂ ਨਾਲ ਲੈ ਕੇ ਜਾਵਾਂਗੇ। ਤੇ